ਕਿਸਾਨ ਸ਼ੰਭੂ ਬੈਰੀਅਰ ਤੇ ਜਿੱਥੇ ਡਟੇ ਹੋਏ ਨੇ, ਚਾਰ ਕਿਸਾਨ ਮਾਰੇ ਵੀ ਗਏ ਨੇ, ਉੱਥੇ ਹੀ ਅੱਜ ਜਿਹੜਾ ਹਾਦਸਾ ਬੜਾ ਦਰਦਨਾਕ ਹਾਦਸਾ ਵਾਪਰਦਾ ਹੈ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਨੌਜਵਾਨ ਦੇ ਦੋ ਬੱਚੇ ਸਨ। ਦੱਸਿਆ ਜਾ ਰਿਹਾ ਹੈ ਕਿ ਇਹ ਕਿਸਾਨੀ ਸ਼ੰਭੂ ਬੈਰੀਅਰ ਲਈ ਜਾ ਰਹੇ ਸਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਮਨਾਂ ਦੇ ਵਿੱਚ ਦੁੱਖਾਂ ਦੇ ਬੜੀ ਦੁਖਦਾਈ ਘਟਨਾ ਇਹ ਵਾਪਰੀ ਹੈ। ਗੱਲਬਾਤ ਵੀ ਕਰਾਂਗੇ, ਕਿਸਾਨ ਆਗੂ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ, ਕਿਵੇਂ ਹਾਦਸਾ ਵਾਪਰਿਆ ਇਹ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਬੜੀ ਦੁਖਦਾਈ ਘਟਨਾ ਵਾਪਰੀ ਹੈ, ਕੀ ਨਾਮ ਹੈ ਪਹਿਲਾਂ ਤਾਂ ਦੱਸੋ?
ਬਹੁਤ ਜ਼ਿਆਦਾ। ਮਾਨ ਸਿੰਘ ਰਾਜਪੁਰਾ ਜੀ।
ਪ੍ਰਧਾਨ ਜੀ, ਜਿਹੜਾ ਕਿ ਹਾਦਸਾ ਵਾਪਰਿਆ ਇਹ ਕਿਵੇਂ ਵਾਪਰਿਆ, ਪਤਾ ਲੱਗਿਆ ਜੀ?
ਇਹ ਸਵੇਰੇ ਪੰਜ ਵਜੇ ਵਾਪਰਿਆ ਜੀ।
ਹਾਂਜੀ।
ਜੀਰੋ ਤੋਂ ਆ ਰਹੀ ਸੀ ਟਰਾਲੀ, ਉਹ ਬੇਟਾ ਪਿੱਛੇ ਬੈਠਾ ਸੀ, ਮਰਗਾੜ ਤੋਂ ਪਿੱਛੋਂ ਮਾਰੀ ਹੈ ਟੱਕਰ ਉਹਨੇ ਗੱਡੀ ਵਾਲੇ ਨੇ।
ਜੀ ਇਹ ਜੀਰੇ ਤੋਂ ਆ ਰਹੀ ਸੀ ਟਰਾਲੀ ਦੇ ਜਿਹੜੇ ਮਰਨ ਵਾਲੇ ਦਾ ਕੀ ਨਾਮ ਸੀ ਜਿਹੜਾ ਦੀ ਮੌਤ?
ਗੁਰਜੰਟ ਸਿੰਘ ਜੀ। ਗੁਰਜੰਟ ਸਿੰਘ, ਪੈਂਤੀ ਸਾਲ ਉਮਰ ਹੈ ਜੀ ਸਾਰੀ।
ਕਿੰਨੀ ਕੁ ਉਮਰ ਸੀ ਉਹਦੀ? ਤੇ ਬੱਚੇ ਕਿੰਨੇ ਉਹਦੇ ਬੱਚੇ?
ਦੋ ਬੱਚੇ।
ਅੱਛਾ, ਤੇ ਹੋਰ ਜ਼ਖਮੀ ਵੀ ਹੋਏ ਨੇ ਜਿਹਦੇ ਵਿੱਚ?
ਹਾਂ।
ਕਿੰਨੇ ਟੋਟਲ ਕਿੰਨੇ ਸੀ ਇਹਦੇ ਚ ਜੀ?
ਇਹਦੇ ਹਾਂ ਚਾਰ ਤੇਰਾਂ ਚੌਦਾਂ ਬੰਦੇ ਥੇ ਇਹਦੇ 'ਚ।
ਜੀ
ਹਾਂ ਜੀ, ਨੇੜੇ ਹੀ ਆ ਗਏ ਸੀ ਸਾਰਾ, ਵੀਹ ਕਿਲੋਮੀਟਰ ਰਹਿ ਗਿਆ ਸੀ ਰੇਲਵੇ ਤੇ ਜਾਣਾ ਸੀ।
ਜੀ।
ਇੱਥੋਂ ਚਾਹ ਪੀ ਕੇ ਨਿਕਲੇ ਆਏ ਸਾਰੇ ਪਿਛਲੇ ਪੁਲ ਤੋਂ।
ਇਹ ਹਾਦਸਾ ਕਿਵੇਂ ਹੋਇਆ ਵਾਪਰਿਆ ਜਿਹੜਾ ਇਹ?
ਪਿੱਛੋਂ ਮਾਰ ਗਿਆ ਜੀ ਉਹ ਟਰੱਕ ਵਾਲਾ, ਇਹਦੇ ਟਰਾਲੀ ਆਪਣੀ ਸਾਈਡ ਜਾ ਰਹੀ ਸੀ। ਹਾਂ ਜੀ।
ਟਰਾਲੀ ਵਾਲਾ ਭੱਜ ਗਿਆ ਜਿਹੜਾ ਮਾਰ ਮੁਰ ਕੇ ਜਦ ਕੁਛ?
ਨਾ ਨਾ, ਟਰਾਲੀ ਵਾਲਾ ਤਾਂ ਟਰਾਲੀ ਦਾ ਖੜੀ ਹੈ, ਟਰੱਕ ਵਾਲਾ ਭੱਜਿਆ।
ਅੱਛਾ,
ਉਹਦਾ ਸਮਾਨ ਪਿਆ ਉਹਦੇ ਮੂਹਰੇ, ਸ਼ੋਅ ਸ਼ਾਹ ਜੀ ਉਹਦੀ ਕਹਿੰਦੇ ਜਿਹੜੀ ਹੈ ਲੱਗੀ ਵੀ ਆ ਉਹਦੀ, ਉਹ ਮਾਰ ਕੇ ਭੱਜ ਗਿਆ। ਹੁਣ ਦੇਖਦੇ ਆ ਕੈਮਰੇ ਕੁਮਰੇ 'ਚ ਕਿਤੇ ਆ ਗਿਆ ਜੀ।
ਕੀ ਕੀ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਸਰਕਾਰ ਤੋਂ, ਕੀ ਮੰਗ ਕਰਦੇ?
ਸਰਕਾਰ ਤੋਂ ਇਹੀ ਤਾਂ ਮੰਗ ਕਰਦੇ ਆ ਵੀ ਉਹਨੂੰ ਬੱਚੇ, ਜਿਹੜਾ ਬੰਦਾ ਨੌਜਵਾਨ ਗੁਜ਼ਰਿਆ ਹੁਣ ਧਰਨੇ 'ਤੇ ਆ ਰਿਹਾ ਸੀ ਉੱਥੇ, ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਜੋ ਸਾਡੇ ਅਸੂਲ ਹੈ।
ਨੌਜਵਾਨ ਦੀ ਮੌਤ ਹੋਈ ਆ, ਚਾਰ ਕਿਸਾਨ ਪਹਿਲਾਂ ਹੀ ਉੱਥੇ ਮਾਰੇ ਗਏ ਨੇ। ਪ੍ਰਧਾਨ ਜੀ, ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਜਸਵੀਰ ਸਿੰਘ ਸਿੱਧੂਪੁਰ ਜੀ।
ਜਸਵੀਰ ਸਿੰਘ ਜੀ, ਕਿਵੇਂ ਹਾਦਸਾ ਜਿਹੜਾ ਵਾਪਰਿਆ ਜੀ ਇਹ?
ਪਿੱਛੋਂ ਟਰੱਕ ਆਇਆ, ਇਹ ਇੱਥੋਂ ਵਿਚਾਰੇ ਤੇ ਧਰਨੇ ਤੇ ਆ ਰਹੇ ਸੀ। ਧਰਨਾ ਇੱਥੋਂ ਵੀਹ ਕਿਲੋਮੀਟਰ ਰਹਿ ਗਿਆ, ਰਾਜਪੁਰਾ ਇੱਥੋਂ ਸੱਤ ਕਿਲੋਮੀਟਰ ਹੈ ਸਾਰਾ।
ਜੀ।
ਤੇ ਜਦੋਂ ਇੱਥੋਂ ਇਹ ਢਾਬੇ ਤੇ ਚਾਹ ਪੀ ਕੇ ਤੁਰੇ ਆ, ਪਤਾ ਨਹੀਂ ਉਹ ਕੀ ਉਹ ਸੌਂ ਗਿਆ ਜਾਂ ਉਹਨੇ ਕੋਈ ਵੱਡਾ ਨਸ਼ਾ ਕਰਿਆ ਹੋਇਆ ਸੀ।
ਜੀ,
ਇਸ ਤਰ੍ਹਾਂ ਦਾ ਕਦੇ ਹਾਦਸਾ ਹੀ ਨਹੀਂ ਹੁੰਦਾ ਵੀ ਪੂਰੇ ਦਾ ਪੂਰਾ ਹੀ ਪਿੱਛੋਂ ਸਾਰੇ ਦੇ ਸਾਰੇ ਡਾਲੇ ਦੇ ਵਿੱਚ ਉਹਦਾ ਰੰਗ ਲੱਗਿਆ ਹੋਇਆ, ਉਹ ਪੂਰੇ ਦੇ ਪੂਰੇ ਡਾਲੇ ਦੇ ਵਿੱਚ ਵੱਜਿਆ।
ਜੀ,
ਜਦੋਂ ਵਿੱਚ ਵੱਜਿਆ, ਉਹ ਜਿਹੜਾ ਨੌਜਵਾਨ Gurjant Singh son of Nachhattar Singh side ਤੇ ਬੈਠਾ ਸੀ ਮਗਰਾੜ ਤੇ, ਉਹ ਸਾਈਡ ਤੇ ਡਿੱਗ ਗਿਆ।
ਹਾਂ ਹਾਂ
ਤੇ ਉਸ ਤੋਂ ਬਾਅਦ ਇਹ ਟਰੈਕਟਰ ਉਹਨੇ ਥੱਲੇ ਮਾਰਿਆ, ਉਹਦਾ ਸਪੈਂਡਲ ਟੁੱਟ ਗਿਆ ਟਰੈਕਟਰ ਦਾ, ਬਾਕੀਆਂ ਦੇ ਵੀ ਸੱਟਾਂ ਵੱਜੀਆਂ ਨੇ। ਤੇ ਉਹਦੀ ਮੌਕੇ ਤੇ ਮੌਤ ਇਸ ਕਾਰਨ ਮਤਲਬ ਉਹ ਉਹਦੀ ਮੌਤ ਹੋਈ ਆ ਵੀ ਉਹ ਜਿਹੜਾ ਟਾਇਰ ਹੈ ਉਸ ਵਹੀਕਲ ਦਾ ਪਿਛਲੇ ਦਾ, ਉਹਦੇ ਉੱਤੋਂ ਦੀ ਲੰਘ ਗਿਆ ਤੇ ਉਹ ਤੜਫਦਾ ਰਿਹਾ ਇੱਥੇ ਕੋਈ ਇੱਕ ਘੰਟੇ ਦੇ ਕਰੀਬ, ਪੰਤਾਲੀ ਮਿੰਟ ਤੋਂ ਲੈ ਕੇ ਘੰਟੇ ਦੇ ਕਰੀਬ ਇੱਥੇ ਤੜਫਦਾ ਰਿਹਾ।
ਜੀ,
ਉਸ ਤੋਂ ਬਾਅਦ ਇੱਥੇ ਐਂਬੂਲੈਂਸ ਆਉਂਦੀ ਆ ਤੇ ਉਹਨੂੰ ਲੈ ਕੇ ਹਸਪਤਾਲ ਦੇ ਵਿੱਚ ਪਹੁੰਚਦੀ ਆ, ਜਦ ਨੂੰ ਉਹ ਪੂਰਾ ਹੋ ਚੁੱਕਿਆ ਸੀ।
ਨਹੀਂ, ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਵੀ ਤੈਨਾਤ ਕੀਤੀ ਗਈ ਆ, ਤੇ ਕਿਵੇਂ ਫਿਰ ਤੁਸੀਂ ਕਹਿੰਦੇ ਇੱਕ ਘੰਟਾ ਲੇਟ ਐਂਬੂਲੈਂਸ ਪਹੁੰਚੀ ਹੈ, ਕਿਵੇਂ?
ਹਾਂਜੀ, ਅਸੀਂ ਤਾਂ ਆਪ ਹੈਰਾਨ ਆ ਜੀ। ਕਿੱਥੇ ਤਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਐਡੇ ਐਡੀਆਂ ਟਾਹਰਾਂ ਮਾਰਦੇ ਨੇ ਕਿ ਮੈਂ ਸੜਕ ਸੁਰੱਖਿਆ ਪ੍ਰਬੰਧ ਪੂਰੇ ਕਰੇ ਹੋਏ ਨੇ, ਫੋਰਸ ਖੜੀ ਆ, ਵੱਡੀਆਂ ਵੱਡੀਆਂ ਗੱਡੀਆਂ ਪੁਲਿਸ ਨੂੰ ਦਿੱਤੀਆਂ ਹੋਈਆਂ ਨੇ ਹੁਣ ਮਹਿੰਗੇ ਭਾਅ ਦੀਆਂ, ਤੇ ਇੱਥੇ ਜਿਹੜੀ ਐਂਬੂਲੈਂਸ ਹੈ ਉਹ ਇੱਕ ਘੰਟੇ ਬਾਅਦ ਪਹੁੰਚਦੀ ਹੈ ਤੇ ਉਹਨੂੰ ਇੱਥੋਂ ਇੱਕ ਘੰਟਾ ਉਹ ਇੱਥੇ ਹੀ ਤੜਫਦਾ ਰਿਹਾ ਵਿਚਾਰਾ।
ਜੀ।
ਇੱਥੇ ਕੋਈ ਹੁਣ ਇਹਨਾਂ ਦਾ ਟਰੈਕਟਰ ਕਿਵੇਂ ਲਿਆਂਦੇ? ਇਹਨਾਂ ਦਾ ਟਰੈਕਟਰ ਥੱਲੇ ਡਿੱਗਿਆ ਹੋਇਆ ਸੀ, ਉਹ ਤਾਂ ਨਾਲੇ ਉੱਦਾਂ ਜੋ ਟੁੱਟਿਆ ਪਿਆ, ਮੂਹਰੇ ਸਪੈਂਡਲ ਵਗੈਰਾ ਟੁੱਟਿਆ, ਕੰਡਮ ਹੋ ਗਿਆ ਵਹੀਕਲ ਜਿਹੜਾ ਇਹਨਾਂ ਦਾ ਟਰੈਕਟਰ ਸੀ।
ਹੂੰ ਹੂੰ
ਐਂਬੂਲੈਂਸ ਨੇ ਲੈ ਕੇ ਜਾਣਾ ਸੀ ਉਹ, ਐਂਬੂਲੈਂਸ ਪੂਰੇ ਇੱਕ ਘੰਟੇ ਬਾਅਦ ਪਹੁੰਚਦੀ ਆ।
ਹੂੰ
ਦੇਖੋ, ਦੁੱਖ ਦੀ ਗੱਲ ਤਾਂ ਇਹ ਹੈ, ਇੱਕ ਪਾਸੇ ਟਾਰਾਂ ਲਾਈ ਜਾਣੀਆਂ ਕਿ ਹਾਂ ਅਸੀਂ ਜੇ ਸਾਡੇ ਐਂਬੂਲੈਂਸਾਂ ਘੁੰਮਦੀਆਂ ਨੇ, ਇੰਨੇ ਮਿੰਟ 'ਚ ਜੇ ਕਿਤੇ ਐਕਸੀਡੈਂਟ ਹੋ ਜਾਊਗਾ ਉੱਥੇ ਐਂਬੂਲੈਂਸਾਂ ਪਹੁੰਚਣਗੀਆਂ।
ਹੂੰ ਹੂੰ
ਪੂਰਾ ਇੱਕ ਘੰਟਾ ਲਾਤਾ ਉਹ, ਇੱਕ ਘੰਟਾ ਇੱਥੇ ਤੜਫਦਾ ਰਿਹਾ ਸਾਡਾ ਕਿਸਾਨ।
ਕਿਤੇ ਨਾ ਕਿਤੇ ਜੇ ਟਾਈਮ ਨਾਲ ਪਹੁੰਚ ਜਾਂਦੀ ਐਂਬੂਲੈਂਸ ਤਾਂ ਬਚ ਜਾਂਦਾ ਕਿਸਾਨ।
ਬਿਲਕੁਲ ਪਰਿਵਾਰ ਦਾ ਜੀਅ ਬਚ ਜਾਂਦਾ। ਉਹ ਡੇਢ ਏਕੜ ਦਾ ਗਰੀਬ ਕਿਸਾਨ ਮਾਲਕ ਹੈ, ਡੇਢ ਏਕੜ ਜ਼ਮੀਨ ਆ ਸਿਰਫ, ਦੋ ਬੱਚੇ ਨੇ ਛੋਟੇ ਛੋਟੇ, ਇੱਕ ਉਹਦੀ ਮਾਂ ਹੈ ਤੇ ਉਹਦੀ ਘਰ ਵਾਲੀ ਹੈ, ਬਾਪ ਉਹਦੇ ਦੀ ਤਿੰਨ ਚਾਰ ਸਾਲ ਹੋ ਗਏ ਪਹਿਲਾਂ ਡੈਥ ਹੋ ਚੁੱਕੀ ਹੈ।
ਹੂੰ
ਤੇ ਇਸੇ ਦੇ ਸਾਰਾ ਪਰਿਵਾਰ ਦਾ ਜੋ ਕਾਰੋਮਦਾਰ ਸੀ ਇਸੇ ਦੇ ਚੱਲਦਾ ਸੀ, ਇਸੇ ਦੇ ਨਿਰਭਰ ਸੀ ਪਰਿਵਾਰ।
ਹੂੰ
ਦੁੱਖ ਦੀ ਗੱਲ ਤਾਂ ਇਹ ਹੈ, ਹੁਣ ਉਹਨਾਂ ਨੂੰ ਕੌਣ ਉਹਨਾਂ ਦੀ ਦੇਖਭਾਲ ਕਰੂਗਾ, ਕਿੱਥੋਂ ਉਹ ਵਿਚਾਰੇ ਰੋਟੀ ਰੋਜੀ ਕਿਵੇਂ ਕਮਾਉਣਗੇ? ਉਹ ਤਾਂ ਰੁਲ ਗਿਆ ਪਰਿਵਾਰ, ਜਿਨ੍ਹਾਂ ਦਾ ਇੱਕ ਕਮਾਊ ਤੇਤੀ ਸਾਲ ਦਾ ਨੌਜਵਾਨ ਇਸ ਤਰ੍ਹਾਂ ਇਸ ਦੁਨੀਆ ਤੋਂ ਚਲਿਆ ਗਿਆ ਅਣਗਹਿਲੀ ਕਾਰਨ।
ਹੂੰ ਹੂੰ
ਹੁਣ ਉਹ ਵਿਚਾਰੇ ਕਿਸ ਤਰ੍ਹਾਂ ਗੁਜ਼ਾਰਾ ਕਰਨਗੇ? ਉਹ ਤਾਂ ਰੋਲਣਗੇ।
ਕੀ ਮੰਗ ਕਰਦੇ ਸਰਕਾਰ ਤੋਂ, ਕੀ ਮੰਗ ਕਰਦੇ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਸ ਵਹੀਕਲ ਨੇ ਵਾਲੇ ਨੇ ਕਰਿਆ ਉਹਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ ਜਿਹਨੇ ਐਡੀ ਅਣਗਹਿਲੀ ਕਰੀ ਹੈ, ਤੇ ਪਰਿਵਾਰ ਲਈ ਵੱਧ ਤੋਂ ਵੱਧ ਮੁਆਵਜ਼ਾ ਦੇਣਾ ਚਾਹੀਦਾ ਜਿਸ ਨਾਲ ਉਹਦਾ ਉਹਨਾਂ ਦਾ ਵਿਚਾਰਿਆਂ ਦਾ ਗੁਜ਼ਾਰਾ ਚੱਲ ਸਕੇ, ਉਹ ਬੱਚੇ ਪੜ੍ਹ ਲਿਖ ਸਕਣ, ਤੇ ਉਸ ਪਰਿਵਾਰ ਦੇ ਵਿੱਚ ਕਿਸੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ ਜਿਹਦੇ ਨਾਲ ਉਹਨਾਂ ਦੀ ਸਾਰੀ ਉਮਰ ਦਾ ਗੁਜ਼ਾਰਾ ਤਾਂ ਚੱਲ ਸਕੇ ਨਾ। ਕੋਈ ਇਹੀ ਤਾਂ ਨਹੀਂ ਕੋਈ ਇਕੱਠੇ ਪੈਸੇ ਦੇ ਤੇ ਉਹਦੇ ਨਾਲ ਗੁਜ਼ਾਰਾ ਚੱਲਦਾ, ਸਰਕਾਰੀ ਨੌਕਰੀ ਵੀ ਚਾਹੀਦੀ ਹੈ ਉਹਨਾਂ ਨੂੰ। ਜਿਹੜਾ ਉਸੇ ਧਰਨੇ ਤੇ ਆ ਰਹੇ ਸੀ ਸ਼ਹੀਦ ਹੋ ਗਿਆ ਉਹ ਬੰਦਾ, ਇਹ ਨਹੀਂ ਕਹਾਂਗੇ ਅਸੀਂ ਅੱਜ ਉਹ ਬੰਦਾ ਪਰਿਵਾਰ ਦਾ, ਗੁਰਜੰਟ ਸਿੰਘ ਪਰਿਵਾਰ ਦਾ ਮੈਂਬਰ ਨਹੀਂ ਰਿਹਾ, ਉਹ ਸਮੁੱਚੀ ਸਿੱਧੂਪੁਰ ਜਥੇਬੰਦੀ ਦਾ ਮੈਂਬਰ ਹੋ ਗਿਆ।
ਹੂੰ ਹੂੰ
ਅਸੀਂ ਉਹਦੇ ਜੇਕਰ ਕੋਈ ਅਣਗਹਿਲੀ ਹੋਊਗੀ, ਡੱਲੇਵਾਲ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚ ਰਹੇ ਨੇ, ਅਸੀਂ ਪੂਰੀ ਲੜਾਈ ਲੜਾਂਗੇ, ਮੁਆਵਜ਼ਾ ਦਵਾ ਕੇ ਹਟਾਂਗੇ। ਅਣਗਹਿਲੀਆਂ ਪ੍ਰਸ਼ਾਸਨ ਵੱਲੋਂ ਵੀ ਹੋਈਆਂ ਨੇ ਤੇ ਉਹਨੂੰ ਉਸ ਪਰਿਵਾਰ ਨੂੰ ਸਰਕਾਰੀ ਨੌਕਰੀ ਵੀ ਜਿੰਨਾ ਚਿਰ ਨਹੀਂ ਮਿਲਦੀ ਉਹਨਾਂ ਚਿਰ ਅਸੀਂ।
ਇਹ ਜਿਹੜੀ ਇਹ ਜਿਹੜੇ ਕਿਸਾਨ ਸੀ ਕਿਹੜੀ ਜਥੇਬੰਦੀ ਨਾਲ ਜੁੜੇ ਹੋਏ ਸੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨਾਲ ਜੀ।
ਬੜੀ ਦੁਖਦਾਈ ਘਟਨਾ ਜਿਹੜੀ ਵਾਪਰਦੀ ਆ ਇਹ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੁੰਦੀ ਆ ਤੇ ਕਿਸਾਨਾਂ ਦਾ ਕਹਿਣਾ ਕਿ ਸਰਕਾਰ ਦੀ ਕਿਤੇ ਨਾ ਕਿਤੇ ਅਣਗਹਿਲੀ ਪਾਈ ਗਈ, ਉੱਥੇ ਐਂਬੂਲੈਂਸ ਵਾਲੀ ਇੱਕ ਘੰਟਾ ਲੇਟ ਪਹੁੰਚਣ ਤੇ ਪਹੁੰਚੀ ਆ, ਜੇਕਰ ਉਹ ਟਾਈਮ ਸਮੇਂ ਨਾਲ ਪਹੁੰਚਦੀ ਤਾਂ ਉਸ ਨੌਜਵਾਨ ਦੀ ਜਾਨ ਬਚ ਜਾਂਦੀ। ਕਿਸਾਨ ਸ਼ੰਭੂ ਬੈਰੀਅਰ ਤੇ ਜਿੱਥੇ ਡਟੇ ਹੋਏ ਨੇ, ਚਾਰ ਕਿਸਾਨ ਮਾਰੇ ਵੀ ਗਏ ਨੇ, ਉੱਥੇ ਹੀ ਅੱਜ ਜਿਹੜਾ ਹਾਦਸਾ ਬੜਾ ਦਰਦਨਾਕ ਹਾਦਸਾ ਵਾਪਰਦਾ ਹੈ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਨੌਜਵਾਨ ਦੇ ਦੋ ਬੱਚੇ ਸਨ, ਦੱਸਿਆ ਜਾ ਰਿਹਾ ਹੈ ਕਿ ਇਹ ਕਿਸਾਨੀ ਸ਼ੰਭੂ ਬੈਰੀਅਰ ਲਈ ਜਾ ਰਹੇ ਸਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਮਨਾਂ ਦੇ ਵਿੱਚ ਦੁੱਖਾਂ ਦੇ ਬੜੀ ਦੁਖਦਾਈ ਘਟਨਾ ਇਹ ਵਾਪਰੀ ਆ। ਗੱਲਬਾਤ ਵੀ ਕਰਾਂਗੇ, ਕਿਸਾਨ ਆਗੂ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਕੀ ਕਹਿਣਾ ਉਹਨਾਂ ਦਾ, ਕਿਵੇਂ ਹਾਦਸਾ ਵਾਪਰਿਆ ਇਹ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਬੜੀ ਦੁਖਦਾਈ ਘਟਨਾ ਵਾਪਰੀ ਹੈ, ਕੀ ਨਾਮ ਹੈ ਪਹਿਲਾਂ ਤਾਂ ਦੱਸੋ?
ਬਹੁਤ ਜ਼ਿਆਦਾ। ਮਾਨ ਸਿੰਘ ਰਾਜਪੁਰਾ ਜੀ।
ਪ੍ਰਧਾਨ ਜੀ, ਜਿਹੜਾ ਕਿ ਹਾਦਸਾ ਵਾਪਰਿਆ ਇਹ ਕਿਵੇਂ ਵਾਪਰਿਆ ਪਤਾ ਲੱਗਿਆ ਜੀ?
ਇਹ ਸਵੇਰੇ ਪੰਜ ਵਜੇ ਵਾਪਰਿਆ ਜੀ।
ਹਾਂਜੀ।
ਜੀਰੋ ਤੋਂ ਆ ਰਹੀ ਸੀ ਟਰਾਲੀ, ਉਹ ਬੇਟਾ ਪਿੱਛੇ ਬੈਠਾ ਸੀ, ਮਰਗਾੜ ਤੋਂ ਪਿੱਛੋਂ ਮਾਰੀ ਹੈ ਟੱਕਰ ਉਹਨੇ ਗੱਡੀ ਵਾਲੇ ਨੇ।
ਜੀ ਇਹ ਜੀਰੇ ਤੋਂ ਆ ਰਹੀ ਸੀ ਟਰਾਲੀ ਦੇ ਜਿਹੜੇ ਮਰਨ ਵਾਲੇ ਦਾ ਕੀ ਨਾਮ ਸੀ ਜਿਹੜਾ ਦੀ ਮੌਤ?
ਗੁਰਜੰਟ ਸਿੰਘ ਜੀ। ਗੁਰਜੰਟ ਸਿੰਘ, ਪੈਂਤੀ ਸਾਲ ਉਮਰ ਹੈ ਜੀ ਸਾਰੀ।
ਕਿੰਨੀ ਕੁ ਉਮਰ ਸੀ ਉਹਦੀ? ਤੇ ਬੱਚੇ ਕਿੰਨੇ ਉਹਦੇ ਬੱਚੇ?
ਦੋ ਬੱਚੇ।
ਅੱਛਾ, ਤੇ ਹੋਰ ਜ਼ਖਮੀ ਵੀ ਹੋਏ ਨੇ ਜਿਹਦੇ ਵਿੱਚ?
ਹਾਂ।
ਕਿੰਨੇ ਟੋਟਲ ਕਿੰਨੇ ਸੀ ਇਹਦੇ ਚ ਜੀ?
ਇਹਦੇ ਹਾਂ ਚਾਰ ਤੇਰਾਂ ਚੌਦਾਂ ਬੰਦੇ ਥੇ ਇਹਦੇ 'ਚ।
ਜੀ
ਹਾਂ ਜੀ, ਨੇੜੇ ਹੀ ਆ ਗਏ ਸੀ ਸਾਰਾ, ਵੀਹ ਕਿਲੋਮੀਟਰ ਰਹਿ ਗਿਆ ਸੀ ਰੇਲਵੇ ਤੇ ਜਾਣਾ ਸੀ।
ਜੀ।
ਇੱਥੋਂ ਚਾਹ ਪੀ ਕੇ ਨਿਕਲੇ ਆਏ ਸਾਰੇ ਪਿਛਲੇ ਪੁਲ ਤੋਂ।
ਇਹ ਹਾਦਸਾ ਕਿਵੇਂ ਹੋਇਆ ਵਾਪਰਿਆ ਜਿਹੜਾ ਇਹ?
ਪਿੱਛੋਂ ਮਾਰ ਗਿਆ ਜੀ ਉਹ ਟਰੱਕ ਵਾਲਾ, ਇਹਦੇ ਟਰਾਲੀ ਆਪਣੀ ਸਾਈਡ ਜਾ ਰਹੀ ਸੀ। ਹਾਂ ਜੀ।
ਟਰਾਲੀ ਵਾਲਾ ਭੱਜ ਗਿਆ ਜਿਹੜਾ ਮਾਰ ਮੁਰ ਕੇ ਜਦ ਵਿੱਚ?
ਨਾ ਨਾ, ਟਰਾਲੀ ਵਾਲਾ ਦਾ ਟਰਾਲੀ ਦਾ ਖੜੀ ਹੈ, ਟਰੱਕ ਵਾਲਾ ਭੱਜਿਆ, ਉਹਦਾ ਸਮਾਨ ਪਿਆ ਉਹਦੇ ਮੂਹਰੇ, ਸ਼ੋਅ ਸ਼ਾਹ ਜੀ ਉਹਦੀ ਕਹਿੰਦੇ ਜਿਹੜੀ ਹੈ ਲੱਗੀ ਵੀ ਆ ਉਹਦੀ, ਉਹ ਮਾਰ ਕੇ ਭੱਜ ਗਿਆ।
ਅੱਛਾ,
ਹੁਣ ਦੇਖਦੇ ਆ ਕੈਮਰੇ ਕੁਮਰੇ 'ਚ ਕਿਤੇ ਆ ਗਿਆ ਜੀ।
ਕੀ ਕੀ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਸਰਕਾਰ ਤੋਂ, ਕੀ ਮੰਗ ਕਰਦੇ?
ਸਰਕਾਰ ਤੋਂ ਇਹੀ ਤਾਂ ਮੰਗ ਕਰਦੇ ਆ ਵੀ ਉਹਨੂੰ ਬੱਚੇ, ਜਿਹੜਾ ਬੰਦਾ ਨੌਜਵਾਨ ਗੁਜ਼ਰਿਆ ਹੁਣ ਧਰਨੇ ਤੇ ਆ ਰਿਹਾ ਸੀ ਉੱਥੇ, ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਜੋ ਸਾਡੇ ਅਸੂਲ ਹੈ।
ਨੌਜਵਾਨ ਦੀ ਮੌਤ ਹੋਈ ਆ, ਚਾਰ ਕਿਸਾਨ ਪਹਿਲਾਂ ਹੀ ਉੱਥੇ ਮਾਰੇ ਗਏ ਨੇ। ਪ੍ਰਧਾਨ ਜੀ, ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਜਸਵੀਰ ਸਿੰਘ ਸਿੱਧੂਪੁਰ ਜੀ।
ਜਸਵੀਰ ਸਿੰਘ ਜੀ, ਕਿਵੇਂ ਹਾਦਸਾ ਜਿਹੜਾ ਵਾਪਰਿਆ ਜੀ ਇਹ?
ਪਿੱਛੋਂ ਟਰੱਕ ਆਇਆ, ਇਹ ਇੱਥੋਂ ਵਿਚਾਰੇ ਦੇ ਧਰਨੇ ਤੇ ਆ ਰਹੇ ਸੀ, ਧਰਨਾ ਇੱਥੋਂ ਵੀਹ ਕਿਲੋਮੀਟਰ ਰਹਿ ਗਿਆ, ਰਾਜਪੁਰਾ ਇੱਥੋਂ ਸੱਤ ਕਿਲੋਮੀਟਰ ਹੈ ਸਾਰਾ।
ਜੀ।
ਤੇ ਜਦੋਂ ਇੱਥੋਂ ਇਹ ਢਾਬੇ ਤੇ ਚਾਹ ਪੀ ਕੇ ਤੁਰੇ ਆ, ਪਤਾ ਨਹੀਂ ਉਹ ਕੀ ਉਹ ਸੌਂ ਗਿਆ ਜਾਂ ਉਹਨੇ ਕੋਈ ਵੱਡਾ ਨਸ਼ਾ ਕਰਿਆ ਹੋਇਆ ਸੀ।
ਜੀ,
ਇਸ ਤਰ੍ਹਾਂ ਦਾ ਕਦੇ ਹਾਦਸਾ ਹੀ ਨਹੀਂ ਹੁੰਦਾ ਵੀ ਪੂਰੇ ਦਾ ਪੂਰਾ ਹੀ ਪਿੱਛੋਂ ਸਾਰੇ ਦੇ ਸਾਰੇ ਡਾਲੇ ਦੇ ਵਿੱਚ ਉਹਦਾ ਰੰਗ ਲੱਗਿਆ ਹੋਇਆ, ਉਹ ਪੂਰੇ ਦੇ ਪੂਰੇ ਡਾਲੇ ਦੇ ਵਿੱਚ ਵੱਜਿਆ।
ਜੀ,
ਜਦੋਂ ਵਿੱਚ ਵੱਜਿਆ, ਉਹ ਜਿਹੜਾ ਨੌਜਵਾਨ Gurjant Singh son of Nachhattar Singh side ਤੇ ਬੈਠਾ ਸੀ ਮਗਰਾੜ ਤੇ, ਉਹ ਸਾਈਡ ਤੇ ਡਿੱਗ ਗਿਆ।
ਹਾਂ ਹਾਂ
ਤੇ ਉਸ ਤੋਂ ਬਾਅਦ ਇਹ ਟਰੈਕਟਰ ਉਹਨੇ ਥੱਲੇ ਮਾਰਿਆ, ਉਹਦਾ ਸਪੈਂਡਲ ਟੁੱਟ ਗਿਆ ਟਰੈਕਟਰ ਦਾ, ਬਾਕੀਆਂ ਦੇ ਵੀ ਸੱਟਾਂ ਵੱਜੀਆਂ ਨੇ। ਤੇ ਉਹਦੀ ਮੌਕੇ ਤੇ ਮੌਤ ਇਸ ਕਾਰਨ ਮਤਲਬ ਉਹ ਉਹਦੀ ਮੌਤ ਹੋਈ ਆ ਵੀ ਉਹ ਜਿਹੜਾ ਟਾਇਰ ਹੈ ਉਸ ਵਹੀਕਲ ਦਾ ਪਿਛਲੇ ਦਾ, ਉਹਦੇ ਉੱਤੋਂ ਦੀ ਲੰਘ ਗਿਆ ਤੇ ਉਹ ਤੜਫਦਾ ਰਿਹਾ ਇੱਥੇ ਕੋਈ ਇੱਕ ਘੰਟੇ ਦੇ ਕਰੀਬ, ਪੰਤਾਲੀ ਮਿੰਟ ਤੋਂ ਲੈ ਕੇ ਘੰਟੇ ਦੇ ਕਰੀਬ ਇੱਥੇ ਤੜਫਦਾ ਰਿਹਾ।
ਜੀ,
ਉਸ ਤੋਂ ਬਾਅਦ ਇੱਥੇ ਐਂਬੂਲੈਂਸ ਆਉਂਦੀ ਆ ਤੇ ਉਹਨੂੰ ਲੈ ਕੇ ਹਸਪਤਾਲ ਦੇ ਵਿੱਚ ਪਹੁੰਚਦੀ ਆ, ਜਦ ਨੂੰ ਉਹ ਪੂਰਾ ਹੋ ਚੁੱਕਿਆ ਸੀ।
ਨਹੀਂ, ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਵੀ ਤੈਨਾਤ ਕੀਤੀ ਗਈ ਆ, ਤੇ ਕਿਵੇਂ ਫਿਰ ਤੁਸੀਂ ਕਹਿੰਦੇ ਇੱਕ ਘੰਟਾ ਲੇਟ ਐਂਬੂਲੈਂਸ ਪਹੁੰਚੀ ਹੈ, ਕਿਵੇਂ?
ਹਾਂਜੀ, ਅਸੀਂ ਤਾਂ ਆਪ ਹੈਰਾਨ ਆ ਜੀ। ਕਿੱਥੇ ਤਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਐਡੇ ਐਡੀਆਂ ਟਾਹਰਾਂ ਮਾਰਦੇ ਨੇ ਕਿ ਮੈਂ ਸ- ਸੜਕ ਸੁਰੱਖਿਆ ਪ੍ਰਬੰਧ ਪੂਰੇ ਕਰੇ ਹੋਏ ਨੇ, ਫੋਰਸ ਖੜੀ ਆ, ਵੱਡੀਆਂ ਵੱਡੀਆਂ ਗੱਡੀਆਂ ਪੁਲਿਸ ਨੂੰ ਦਿੱਤੀਆਂ ਹੋਈਆਂ ਨੇ ਹੁਣ ਮਹਿੰਗੇ ਭਾਅ ਦੀਆਂ, ਤੇ ਇੱਥੇ ਜਿਹੜੀ ਐਂਬੂਲੈਂਸ ਹੈ ਉਹ ਇੱਕ ਘੰਟੇ ਬਾਅਦ ਪਹੁੰਚਦੀ ਹੈ ਤੇ ਉਹਨੂੰ ਇੱਥੋਂ ਇੱਕ ਘੰਟਾ ਉਹ ਇੱਥੇ ਹੀ ਤੜਫਦਾ ਰਿਹਾ ਵਿਚਾਰਾ।
ਜੀ।
ਇੱਥੇ ਕੋਈ ਹੁਣ ਇਹਨਾਂ ਦਾ ਟਰੈਕਟਰ ਕਿਵੇਂ ਲਿਆਂਦੇ ਇਹ? ਇਹਨਾਂ ਦਾ ਟਰੈਕਟਰ ਥੱਲੇ ਮ, ਡਿੱਗਿਆ ਹੋਇਆ ਸੀ, ਉਹ ਤਾਂ ਨਾਲੇ ਉੱਦਾਂ ਜਿਹੜਾ ਟੁੱਟਿਆ ਪਿਆ, ਮੂਹਰੇ ਸਪੈਂਡਲ ਵਗੈਰਾ ਟੁੱਟਿਆ, ਅ, ਕੰਡਮ ਹੋ ਗਿਆ ਵਹੀਕਲ ਜਿਹੜਾ ਇਹਨਾਂ ਦਾ ਟਰੈਕਟਰ ਸੀ। ਐਂਬੂਲੈਂਸ ਨੇ ਲੈ ਕੇ ਜਾਣਾ ਸੀ ਉਹ, ਐਂਬੂਲੈਂਸ ਪੂਰੇ ਇੱਕ ਘੰਟੇ ਬਾਅਦ ਪਹੁੰਚਦੀ ਆ। ਦੇਖੋ, ਦੁੱਖ ਦੀ ਗੱਲ ਤਾਂ ਇਹ ਆ, ਇੱਕ ਪਾਸੇ ਟਾਰਾਂ ਲਾਈ ਜਾਣੀਆਂ ਕਿ ਹਾਂ ਅਸੀਂ ਜੇ ਸਾਡੇ ਐਂਬੂਲੈਂਸਾਂ ਘੁੰਮਦੀਆਂ ਨੇ, ਇੰਨੇ ਮਿੰਟ 'ਚ ਜੇ ਕਿਤੇ ਐਕਸੀਡੈਂਟ ਹੋ ਜਾਊਗਾ ਉੱਥੇ ਐਂਬੂਲੈਂਸਾਂ ਪਹੁੰਚਣਗੀਆਂ।
ਹੂੰ
ਪੂਰਾ ਇੱਕ ਘੰਟਾ ਲਾਤਾ ਉਹ, ਇੱਕ ਘੰਟਾ ਇੱਥੇ ਤੜਫਦਾ ਰਿਹਾ ਸਾਡਾ ਕਿਸਾਨ।
ਕਿਤੇ ਨਾ ਕਿਤੇ ਜੇ ਟਾਈਮ ਨਾਲ ਪਹੁੰਚ ਜਾਂਦੀ ਐਂਬੂਲੈਂਸ ਤਾਂ ਬਚ ਜਾਂਦਾ ਕਿਸਾਨ।
ਬਿਲਕੁਲ, ਪਰਿਵਾਰ ਦਾ ਜੀ ਬਚ ਜਾਂਦਾ। ਉਹ ਡੇਢ ਏਕੜ ਦਾ ਗਰੀਬ ਕਿਸਾਨ ਮਾਲਕ ਹੈ, ਡੇਢ ਏਕੜ ਜ਼ਮੀਨ ਆ ਸਿਰਫ, ਦੋ ਬੱਚੇ ਨੇ ਛੋਟੇ ਛੋਟੇ, ਇੱਕ ਉਹਦੀ ਮਾਂ ਹੈ ਤੇ ਉਹਦੀ ਘਰ ਵਾਲੀ ਹੈ, ਬਾਪ ਉਹਦੇ ਦੀ ਤਿੰਨ ਚਾਰ ਸਾਲ ਹੋ ਗਏ ਪਹਿਲਾਂ ਡੈਥ ਹੋ ਚੁੱਕੀ ਹੈ।
ਹੂੰ
ਤੇ ਇਸੇ ਤੇ ਸਾਰਾ ਪਰਿਵਾਰ ਦਾ ਜੋ ਕਾਰੋਮਦਾਰ ਸੀ ਇਸੇ ਤੇ ਚੱਲਦਾ ਸੀ, ਇਸੇ ਤੇ ਨਿਰਭਰ ਸੀ ਪਰਿਵਾਰ।
ਹੂੰ
ਦੁੱਖ ਦੀ ਗੱਲ ਤਾਂ ਇਹ ਹੈ, ਹੁਣ ਉਹਨਾਂ ਨੂੰ ਕੌਣ ਉਹਨਾਂ ਦੀ ਦੇਖਭਾਲ ਕਰੂਗਾ? ਕਿੱਥੋਂ ਉਹ ਵਿਚਾਰੇ ਰੋਟੀ ਰੋਜੀ ਕਿਵੇਂ ਕਮਾਉਣਗੇ? ਉਹ ਤਾਂ ਰੁਲ ਗਿਆ ਪਰਿਵਾਰ, ਜਿਨ੍ਹਾਂ ਦਾ ਇੱਕ ਕਮਾਊ ਤੇਤੀ ਸਾਲ ਦਾ ਨੌਜਵਾਨ ਇਸ ਤਰ੍ਹਾਂ ਇਸ ਦੁਨੀਆ ਤੋਂ ਚਲਿਆ ਗਿਆ ਅਣਗਹਿਲੀ ਕਾਰਨ।
ਹੂੰ ਹੂੰ
ਹੁਣ ਉਹ ਵਿਚਾਰੇ ਕਿਸ ਤਰ੍ਹਾਂ ਗੁਜ਼ਾਰਾ ਕਰਨਗੇ? ਉਹ ਤਾਂ ਰੁਲਣਗੇ।
ਕੀ ਮੰਗ ਕਰਦੇ ਸਰਕਾਰ ਤੋਂ, ਕੀ ਮੰਗ ਕਰਦੇ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਿ- ਜਿਸ ਵਹੀਕਲ ਨੇ ਅ, ਵਾਲੇ ਨੇ ਕਰਿਆ ਉਹਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹਨੇ ਐਡੀ ਅਣਗਹਿਲੀ ਕਰੀ ਹੈ, ਤੇ ਪਰਿਵਾਰ ਲਈ ਵੱਧ ਤੋਂ ਵੱਧ ਮੁਆਵਜ਼ਾ ਦੇਣਾ ਚਾਹੀਦਾ ਜਿਸ ਨਾਲ ਉਹਦਾ ਉਹਨਾਂ ਦਾ ਵਿਚਾਰਿਆਂ ਦਾ ਅ, ਗੁਜ਼ਾਰਾ ਚੱਲ ਸਕੇ, ਉਹ ਬੱਚੇ ਪੜ੍ਹ ਲਿਖ ਸਕਣ, ਤੇ ਉਸ ਪਰਿਵਾਰ ਦੇ ਵਿੱਚ ਕਿਸੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ ਜਿਹਦੇ ਨਾਲ ਉਹਨਾਂ ਦੀ ਸਾਰੀ ਉਮਰ ਦਾ ਗੁਜ਼ਾਰਾ ਤਾਂ ਚੱਲ ਸਕੇ ਨਾ। ਕੋਈ ਇਹੀ ਤਾਂ ਨਹੀਂ ਕੋਈ ਇਕੱਠੇ ਪੈਸੇ ਦੇ ਤੇ ਉਹਦੇ ਨਾਲ ਗੁਜ਼ਾਰਾ ਚੱਲਦਾ, ਸਰਕਾਰੀ ਨੌਕਰੀ ਵੀ ਚਾਹੀਦੀ ਹੈ ਉਹਨਾਂ ਨੂੰ। ਜਿਹੜਾ ਉਸੇ ਧਰਨੇ ਤੇ ਆ ਰਹੇ ਸੀ, ਸ਼ਹੀਦ ਹੋ ਗਿਆ ਕ- ਉਹ ਬੰਦਾ, ਇਹ ਨਹੀਂ ਕਹਾਂਗੇ ਅਸੀਂ ਅੱਜ ਉਹ ਬੰਦਾ ਪਰਿਵਾਰ ਦਾ, ਗੁਰਜੰਟ ਸਿੰਘ ਪਰਿਵਾਰ ਦਾ ਮੈਂਬਰ ਨਹੀਂ ਰਿਹਾ, ਉਹ ਸਮੁੱਚੀ ਸਿੱਧੂਪੁਰ ਜਥੇਬੰਦੀ ਦਾ ਮੈਂਬਰ ਹੋ ਗਿਆ।
ਹੂੰ
ਅਸੀਂ ਉਹਦੇ ਅਮ, ਜੇਕਰ ਕੋਈ ਅ, ਅਣਗਹਿਲੀ ਹੋਊਗੀ, ਡੱਲੇਵਾਲ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚ ਰਹੇ ਨੇ, ਅਸੀਂ ਪੂਰੀ ਲੜਾਈ ਲੜਾਂਗੇ, ਮੁਆਵਜ਼ਾ ਦਵਾ ਕੇ ਹਟਾਂਗੇ। ਅ, ਅਣਗਹਿਲੀਆਂ ਪ੍ਰਸ਼ਾਸਨ ਵੱਲੋਂ ਵੀ ਹੋਈਆਂ ਨੇ ਤੇ ਉਹਨੂੰ ਉਸ ਪਰਿਵਾਰ ਨੂੰ ਸਰਕਾਰੀ ਨੌਕਰੀ ਵੀ ਜਿੰਨਾ ਚਿਰ ਨਹੀਂ ਮਿਲਦੀ ਉਹਨਾਂ ਚਿਰ ਅਸੀਂ।
ਇਹ ਜਿਹੜੀ ਇਹ ਜਿਹੜੇ ਕਿਸਾਨ ਸੀ ਕਿਹੜੀ ਜਥੇਬੰਦੀ ਨਾਲ ਜੁੜੇ ਹੋਏ ਸੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨਾਲ ਜੀ।
ਬੜੀ ਦੁਖਦਾਈ ਘਟਨਾ ਜਿਹੜੀ ਵਾਪਰਦੀ ਆ ਇਹ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੁੰਦੀ ਆ ਤੇ ਕਿਸਾਨਾਂ ਦਾ ਕਹਿਣਾ ਕਿ ਸਰਕਾਰ ਦੀ ਕਿਤੇ ਨਾ ਕਿਤੇ ਅਣਗਹਿਲੀ ਪਾਈ ਗਈ, ਉੱਥੇ ਐਂਬੂਲੈਂਸ ਵਾਲੀ ਇੱਕ ਘੰਟਾ ਲੇਟ ਪਹੁੰਚਣ ਤੇ ਪਹੁੰਚੀ ਆ। ਜੇਕਰ ਉਹ ਟਾਈਮ ਸਮੇਂ ਨਾਲ ਪਹੁੰਚਦੀ ਤਾਂ ਉਸ ਨੌਜਵਾਨ ਦੀ ਜਾਨ ਬਚ ਜਾਂਦੀ।